ਇੱਕ ਦਰਵੇਸ਼ ਮੁਸਲਮਾਨ ਬਹੁਤ ਪਹੁੰਚੀ ਹੋਈ ਆਤਮਾ ਹੋਈ ਹੈ। ਉਸ ਦਾ ਜੀਵਨ ਦਾਸ ਨੂੰ ਪੜ੍ਹਨ ਦਾ ਸਮਾਂ ਮਿਲਿਆ। ਉਹ ਅਸਲ ਵਿੱਚ ਬਲਖ ਦਾ ਸ਼ਾਸਕ ਸੀ, ਰਾਜਾ ਸੀ, ਤੇ ਉਹਦਾ ਨਾਮ ਸੀ ਇਬਰਾਹਿਮ ਅਦਮ। ਤੇ ਜਿਸ ਸ਼ਹਿਰ 'ਚ ਰਹਿੰਦਾ ਸੀ, ਜਿੱਥੋਂ ਦਾ ਉਹ ਹਾਕਮ ਸੀ, ਉਹਦੇ ਨਾਮ ਨਾਲ ਜੁੜਿਆ ਸੀ ਹਜ਼ਰਤ ਇਬਰਾਹਿਮ ਅਦਮ ਬਲਖੀ, ਕਿਉਂਕਿ ਬਲਖ ਦਾ ਰਹਿਣ ਵਾਲਾ ਸੀ। ਬੰਦਾ ਧਰਮਾਤਮਾ ਸੀ। ਉਹਦਾ ਦਿਲ ਕਰਦਾ ਸੀ ਮੈਂ ਇੱਧਰ ਨੂੰ ਤੁਰਾਂ, ਪਰ ਕਾਰਨ ਕੀ ਕਿ ਥੋੜਾ ਜਿਹਾ ਹਵਾ ਵਾਸ਼ਨਾ ਦੀ ਆਉਣੀ, ਫਿਰ ਡਿੱਗ ਪੈਣਾ। ਮੈਂ ਇੱਕ ਵਾਰ ਪਿੱਛੇ ਵੀ ਹੁਣ ਬੇਨਤੀ ਕਰਕੇ ਆਇਆ, ਸ਼ਾਇਦ ਟੀਵੀ ਤੇ ਵੀ ਲਾਈਵ ਉਦੋਂ ਚੱਲ ਰਿਹਾ ਸੀ, ਕਿ ਦੇਖੋ ਬੰਦਾ ਜਦੋਂ ਸੰਗਤ ਚ ਆਉਂਦਾ ਹੈ ਨਾ, ਤੇ ਮਨ ਸੁਣ ਕੇ ਬੜਾ ਤਿਆਰ ਹੋ ਜਾਂਦਾ ਹੈ ਵੀ ਅੱਜ katha ਸੁਣੀਏ, ਕੱਲ ਨੂੰ ਆਪਾਂ ਬਿਲਕੁਲ ਮੰਨ ਲੈਣਾ। ਤੇ ਮੈਂ ਉੱਥੇ ਇੱਕ ਬੇਨਤੀ ਕੀਤੀ ਸੀ ਕਿ ਰੱਬ ਨੇ ਖੰਭ ਜਿਹੜੇ ਮੈਂ ਦੁਹਰਾਉਣ ਲੱਗਾ, ਸ਼ੁਤਰ ਮੁਰਗ ਨੂੰ ਵੀ ਰੱਬ ਨੇ ਖੰਭ ਦਿੱਤੇ ਨੇ, ਪਰ ਅੱਜ ਤੱਕ ਜਿੱਦਣ ਦਾ ਸ਼ੁਤਰ ਮੁਰਗ ਪੈਦਾ ਹੋਇਆ ਕਦੀ ਉੱਡਿਆ ਨਹੀਂ। ਖੰਭ ਨੇ ਪਰ ਲੱਤਾਂ ਨਾਲ ਹੀ ਦੌੜਦਾ ਹੈ ਨਾ, ਕਦੀ ਉਹਨੂੰ ਉੱਡਦਾ ਦੇਖਿਆ? ਏਡੇ ਵੱਡੇ ਖੰਭ ਤੇ ਜ਼ਮੀਨ ਉੱਤੇ ਦੌੜੀ ਜਾ ਰਿਹਾ। ਤੇ ਦੂਜੀ ਮੁਰਗੀ, ਕੁਕੜੀ ਕਹਿ ਲਈਏ, ਉਹਨੂੰ ਵੀ ਰੱਬ ਨੇ ਖੰਭ ਦਿੱਤੇ ਨੇ ਤੇ ਉਡਾਰੀ ਉਹਨੂੰ ਵੀ ਨਸੀਬ ਨਹੀਂ ਹੁੰਦੀ। ਤੇ ਤੀਸਰਾ ਬਾਜ਼ ਤੇ ਉਕਾਬ ਨੂੰ ਕਦੀ ਦੇਖੋ, ਉਹਨੂੰ ਵੀ ਰੱਬ ਨੇ, ਪ੍ਰਮਾਤਮਾ ਨੇ ਖੰਭ ਦਿੱਤੇ ਨੇ ਤੇ ਉਹਦੇ ਖੰਭ ਸ਼ੁਤਰ ਮੁਰਗ ਨਾਲੋਂ ਤੇ ਮੁਰਗੀ ਨਾਲੋਂ ਵੀ ਛੋਟੇ ਨੇ, ਪਰ ਜਿੰਨੀ ਉਡਾਰੀ ਉਹ ਖੰਭਾਂ ਨਾਲ ਮਾਰ ਲੈਂਦਾ, ਨਾ ਕੁਕੜੀ ਮਾਰ ਸਕਦੀ ਹੈ ਤੇ ਨਾ ਸ਼ੁਤਰ ਮੁਰਗ ਮਾਰ ਸਕਦਾ। ਉਹ ਕਹਿੰਦਾ ਸੀ ਧਰਮ ਦੀ ਦੁਨੀਆ 'ਚ ਵੀ ਤਿੰਨ ਤਰ੍ਹਾਂ ਦੇ ਬੰਦੇ ਮਿਲਦੇ ਨੇ, ਮੈਨੂੰ ਬਖਸ਼ ਦਿਆ ਜੇ, ਕਿਸੇ ਤੇ ਤਰਕ ਕਰਕੇ ਨਹੀਂ। ਕਹਿੰਦੇ ਨੇ ਇੱਕ ਇਨਸਾਨੀ ਜਾਮਾ ਲੈ ਕੇ ਆਏ ਨੇ, ਸ਼ੁਤਰ ਮੁਰਗ ਦੀ ਤਰ੍ਹਾਂ ਆਤਮਾ ਉਹਨਾਂ ਕੋਲ ਵੀ ਹੈ, ਜਿਵੇਂ ਸ਼ੁਤਰ ਮੁਰਗ ਦੇ ਕੋਲ ਦੋ ਖੰਭ ਨੇ, ਖੰਭ ਹੋਣ ਦੇ ਬਾਵਜੂਦ ਉਹਨੂੰ ਉਡਾਰੀ ਨਸੀਬ ਨਹੀਂ। ਮਨੁੱਖ ਜਨਮ ਲੈ ਕੇ ਆਉਂਦਾ ਹੈ, ਆਤਮਾ ਇਹਦੇ ਕੋਲ ਹੈ, ਪਰ ਆਤਮਿਕ ਮੰਡਲ ਦੀ ਉਡਾਰੀ ਨਸੀਬ ਨਹੀਂ। ਸ਼ੁਤਰ ਮੁਰਗ ਦੀ ਤਰ੍ਹਾਂ ਬਸ ਪੈਦਾ ਹੋ ਗਏ, ਪੜ੍ਹ ਲਿਆ, ਜੋਬ ਲੱਗ ਗਈ, ਨਿਆਣੇ ਪੈਦਾ ਹੋ ਗਏ, ਨਿਆਣੇ ਸੈੱਟ ਹੋ ਗਏ, ਉਦੋਂ ਬਾਅਦ ਮੌਤ ਆਈ ਤੇ ਬਸ ਜੀ ਚਲੇ ਗਏ। ਸ਼ੁਤਰ ਮੁਰਗ ਦੀ ਤਰ੍ਹਾਂ ਸਿਰਫ ਧਰਤੀ ਤੱਕ ਜੀਏ, ਕਦੀ ਦੋ ਘੜੀਆਂ ਬੈਠ ਕੇ ਉਸ ਆਤਮਿਕ ਮੰਡਲ ਦਾ ਹੁਲਾਰਾ ਨਾ ਲਿਆ ਕਿ ਤਿੱਥੈ ਭਗਤ ਵਸੈ ਕੇ ਲੋ ਕਰੈ ਆਨੰਦ ਸੱਚਾ ਮਨ ਸੋਏ। ਸੱਚੀ ਗੱਲ, ਧਰਤੀ ਤੇ ਜੀ ਕੇ ਚਲੇ ਗਏ, ਧਰਮ ਦਾ ਆਤਮਿਕ ਜੀਵਨ ਦੀ ਕੋਈ ਸੋਝੀ ਨਾ ਪਈ। ਦੂਜੇ ਹੁੰਦੇ ਨੇ ਬੰਦੇ ਜਗਿਆਸੂ, ਮੁਰਗੀ ਦੀ ਤਰ੍ਹਾਂ, ਕੁਕੜੀ ਦੀ ਤਰ੍ਹਾਂ। ਉਹ ਜਦੋਂ ਕਿਤੇ ਕੀਰਤਨ ਸੁਣਦੇ ਨੇ, ਚੰਗੀ ਕਿਤਾਬ ਪੜ੍ਹ ਲੈਂਦੇ ਨੇ, ਸੰਗਤ ਵਿੱਚ ਬੈਠੇ ਕਿਤੇ ਕੋਈ ਲੈਕਚਰ ਵਖਿਆਨ ਸੁਣ ਲੈਂਦੇ ਨੇ, ਮਨ ਵਿੱਚ ਫੁਰਨੇ ਬਣਾਉਂਦੇ ਨੇ ਵੀ ਜੋ ਕੁਝ ਅੱਜ ਸੁਣਿਆ ਨਾ, ਜੋ ਪਾਠ ਸੁਣਿਆ, ਕੀਰਤਨ ਸੁਣਿਆ, ਵਖਿਆਨ ਸੁਣਿਆ, ਅੱਜ ਤੋਂ ਬਾਅਦ ਪੱਕੀ ਗੱਲ ਜੇ ਆਪਾਂ ਨਾ ਫਲਾਣੀ ਚੀਜ਼ ਦਾ ਸੇਵਨ ਕਰਨਾ ਛੱਡ ਦੇਣਾ। ਮੰਨ ਲਓ ਨਸ਼ਾ ਮਾਸ ਜਾਂ ਢੰਗ ਖਾਂਦੇ ਪੀਂਦੇ ਹੋਣ, ਅੱਜ ਤੋਂ ਬਾਅਦ ਇਹ ਛੱਡ ਦੇਣਾ। ਦੋ ਕੁ ਦਿਨ ਛੱਡ ਦੇ ਜੇ, ਕੁਕੜੀ ਨੂੰ ਜਦੋਂ ਉਡਾਰੀ ਮਾਰੋਗੇ ਨਾ, ਉਹਨੂੰ ਭਾਵੇਂ ਚੁੱਕ ਕੇ ਵੀ ਉਡਾਰੋ ਮਾਰੋ, ਉਹ ਉੱਡੇਗੀ ਜ਼ਰੂਰ, ਪਰ ਭੱਦੀ ਜੀ ਨਕੰਮੀ ਜੀ ਉਡਾਰੀ ਮਾਰ ਕੇ ਫਿਰ ਧਰਤੀ ਤੇ ਡਿੱਗੇਗੀ। ਕੁਝ ਬੰਦੇ ਐਸੇ ਨੇ ਜਿਹੜੇ ਚਾਰ ਕੁ ਦਿਨ ਬੜੇ ਚਾਅ ਨਾਲ ਤੁਰਦੇ ਨੇ, ਛੱਡ ਦਿੱਤਾ ਜੀ, ਸਭ ਕੁਝ ਕੀਤਾ ਜੀ, ਲੋਕਾਂ ਨੂੰ ਵੀ ਉਪਦੇਸ਼ ਦੇਣ ਲੱਗ ਪੈਂਦੇ। ਅਸਲੀਅਤ ਇਹ ਸਾਡੀ ਇੱਕ ਕਮਜ਼ੋਰੀ ਹੈ, ਆਪਣੀ ਕਮਾਈ ਘੱਟ ਕਰਨੇ ਆ, ਦਸ ਨੇ ਲੋਕਾਂ ਨੂੰ ਜ਼ਿਆਦਾ ਵਾ ਤਾਂ ਫਸਨੇ ਆ। ਦੁਕਾਨ 'ਚ ਕੁਝ ਪਿਆ ਨਹੀਂ ਤੇ ਫੱਟਾ ਸਭ ਤੋਂ ਵੱਡਾ ਲਾਇਆ ਬੋਰਡ, ਅੰਦਰ ਖਾਲੀ ਪਿਆ, ਬਾਹਰ ਬਜਾਜ ਲਿਖਿਆ, ਬਾਹਰ ਲਿਖਿਆ ਜੋਰੀ, ਅੰਦਰ ਕੱਚ ਵੀ ਨਹੀਂ ਪਿਆ, ਬਾਹਰ ਕਰਿਆਨਾ ਸਟੋਰ ਲਿਖਿਆ, ਅੰਦਰ ਲੂਣ ਦੀ ਡਲੀ ਵੀ ਨਹੀਂ। ਕਈ ਵਾਰੀ ਕੀ ਹੁੰਦਾ ਹੈ, ਸੱਚੀ ਗੱਲ ਕਹਿ ਕੇ ਬੰਦੇ ਉਡਾਰੀ ਮਾਰਦੇ ਨੇ। ਨਿਤਨੇਮ ਵੀ ਸ਼ੁਰੂ ਹੋ ਗਿਆ, ਸੁਖਮਨੀ ਸਾਹਿਬ ਦਾ ਪਾਠ ਹੋ ਗਿਆ, ਇੱਕ ਹਫ਼ਤਾ ਕੁ ਚੱਲਣ ਤੋਂ ਬਾਅਦ ਨਾ ਫਿਰ ਜਦੋਂ ਕੁਸੰਗ ਦੀ ਹਵਾ ਚੱਲਦੀ ਫਿਰ ਉੱਥੇ ਡਿੱਗ ਪੈਂਦੇ ਨੇ। ਕੁਕੜੀ ਦੀ ਉਡਾਰੀ ਮਾਰੀ ਪਰ ਉੱਡ ਨਾ ਸਕੇ। ਮੈਂ ਤੀਸਰੀ ਬੇਨਤੀ ਕਰਾਂ, ਕੁਝ ਐਸੇ ਨੇ ਜਿਹੜੇ ਉਕਾਬ ਤੇ ਬਾਜ ਦੀ ਤਰ੍ਹਾਂ ਤੁਰਦੇ ਨੇ, ਉੱਡਦੇ ਨੇ। ਇੱਕ ਵਾਰੀ ਸੁਣਿਆ, ਖੰਭ ਉਹਨਾਂ ਦੇ ਵੀ ਨੇ, ਖੰਭ ਕੁਕੜੀ ਦੇ ਵੀ ਨੇ, ਖੰਭ ਸ਼ੁਤਰਮੁਰਗ ਦੇ ਵੀ ਨੇ, ਪਰ ਰੱਬ ਨੇ ਸਿਦਕ ਇੰਨਾ ਕੁ ਦਿੱਤਾ, ਉਹ ਗਏ ਉਹ ਗਏ ਉੱਚੀਆਂ ਉਡਾਰੀਆਂ। ਜਿਹੜੇ ਗੁਰੂ ਵਾਲੇ ਪਾਸੇ ਤੁਰ ਪੈਂਦੇ ਨੇ ਬਾਜ ਦੀ ਤਰ੍ਹਾਂ, ਲੋਕ ਵੇਖਦੇ ਰਹਿੰਦੇ ਨੇ। ਖਿਮਾ ਕਰਿਓ, ਸਾਡੇ ਵਰਗੇ ਸਾਰੀ ਜ਼ਿੰਦਗੀ ਕਥਾ ਹੀ ਕਰਦੇ ਰਹਿ ਗਏ, ਪਰ ਜਿਨ੍ਹਾਂ ਨੇ ਉਡਾਰੀ ਮਾਰੀ ਉਹ ਗੁਰਮੁਖ ਪਤਾ ਨਹੀਂ ਸੁਣ ਕੇ ਕਿੰਨੀ ਉੱਚੀ ਅਵਸਥਾ ਵੀ ਚਲੇ ਗਏ, ਕਿਉਂਕਿ ਉਹਨਾਂ ਕੋਲ ਉਡਾਰੀ ਹੈ। ਮੈਂ ਬੇਨਤੀ ਕਰਾਂਗਾ ਥੋੜ੍ਹੀ ਜਿਹੀ ਧਿਆਨ ਨਾਲ ਤਵੱਜੋ ਦੇ ਕੇ ਸੁਣਿਓ। ਉਸ ਰਾਜੇ ਨੇ, ਬਲਖ ਦੇ ਰਾਜੇ ਇਬਰਾਹਿਮ ਅਦਬ ਨੇ, ਉਹਨੂੰ ਸ਼ੌਂਕ ਸੀ ਪਰਮਾਰਥ ਦਾ, ਰੱਬ ਬਾਰੇ, ਪਰ ਜਦੋਂ ਰਾਜ ਭਾਗ ਦੀ ਗੱਲ ਚੱਲਣੀ ਫਿਰ ਭੁੱਲ ਜਾਣਾ, ਵਾਰ-ਵਾਰ ਚੇਤਾ ਵਿਸਰਨਾ। ਇੱਕ ਵਾਰ ਉਹ ਰਾਤ ਆਪਣੇ ਘਰ ਵਿੱਚ ਸੁੱਤੇ ਨੇ ਤੇ ਮਕਾਨ ਦੀ ਛੱਤ ਉੱਤੇ ਕੋਈ ਬੰਦਾ ਦੌੜ ਰਿਹਾ ਹੈ। ਥੋੜ੍ਹੇ ਚਿਰੇ ਦੀ ਮੈਂ ਗੱਲ ਕਰ ਰਿਹਾ ਕਿ ਜੈਸੇ ਤਰਵਰ ਪੰਖ ਬਸੇਰਾ। ਉਹ ਬਾਹਰ ਨਿਕਲਿਆ, ਉਹਦਾ ਨਿੱਜੀ ਕਮਰੇ ਤੇ ਕਿਸੇ ਦੇ ਦੌੜਨ ਦੀ ਆਵਾਜ਼ ਸੀ, ਪੈਰਾਂ ਦੀ ਆਹਟ ਸੀ। ਬਾਹਰ ਨਿਕਲਿਆ, ਬਾਹਰ ਹਨੇਰਾ ਸੀ ਰਾਤ ਦਾ। ਉਸਨੇ ਆਵਾਜ਼ ਦਿੱਤੀ, ਕੌਣ? ਤੇ ਹਨੇਰੇ ਵਿੱਚੋਂ ਉੱਤੋਂ ਆਵਾਜ਼ ਆਈ, ਮੈਨੂੰ ਤੂੰ ਜਾਣਨਾ ਹੈ? ਉਹ ਕਹਿੰਦਾ, ਜੇ ਮੈਂ ਤੈਨੂੰ ਜਾਣਨਾ, ਤੂੰ ਰਾਤ ਨੂੰ ਮੇਰੇ ਮਕਾਨ ਦੀ ਛੱਤ ਤੇ ਕਿਉਂ ਦੌੜ ਰਿਹਾ? ਉਹ ਕਹਿਣ ਲੱਗਾ, ਮੇਰਾ ਊਠ ਗਵਾਚ ਗਿਆ ਹੈ, ਛੱਤ ਤੇ ਤਾਂ ਆਇਆ, ਆਪਣਾ ਊਠ ਲੱਭਣਾ ਹੈ।
ਉਹਨੇ ਹਨੇਰੇ 'ਚ ਆਵਾਜ਼ ਦਿੱਤੀ ਕਿ ਕਮਲਿਆ, ਛੱਤ ਉੱਤੇ ਵੀ ਕਦੀ ਊਠ ਚੜ੍ਹਦੇ ਨੇ? ਤੇਰਾ ਊਠ ਗਵਾਚਿਆ, ਤੂੰ ਛੱਤ ਉੱਤੇ ਕੀ ਲੱਭਣ ਆਇਆ? ਮੂਰਖ, ਛੱਤ ਉੱਤੇ ਕਦੀ ਊਠ ਗਵਾਚੇ ਦੇਖੇ ਨੇ? ਉਹ ਕਹਿੰਦਾ ਹੈ ਛੱਤ ਉੱਤੇ ਊਠ ਨਹੀਂ ਚੜ੍ਹਦੇ। ਤੇ ਥੱਲਿਓ ਇਬਰਾਹਿਮ ਆਵਾਜ਼ ਦੇ ਕੇ ਕਹਿੰਦਾ ਕਦਾ ਚਿਤ ਨਹੀਂ, ਕਦੀ ਵੀ ਨਹੀਂ ਚੜ੍ਹਦੇ। ਕਹਿੰਦਾ ਸੱਚੀ ਮੈਨੂੰ ਸਮਝ ਪੈ ਗਈ ਮੂਰਖਾ, ਜੇ ਕੋਠੇ ਦੀ ਛੱਤ ਉੱਤੇ ਊਠ ਨਹੀਂ ਚੜ੍ਹਦੇ ਤੇ ਜਿਸ ਰਾਜ ਭਾਗ ਤੇ ਦੁਨੀਆ ਦੇ ਨਸ਼ੇ ਵਿੱਚ ਚੂਰ ਚੂਰ ਹੈ, ਇਸ ਨਸ਼ੇ ਵਿੱਚ ਰਹਿ ਕੇ ਕਦੀ ਰੱਬ ਦਾ ਨਾਮ ਹੀ ਨਹੀਂ ਲੱਭਦਾ। ਬਸ ਇੰਨੀ ਗੱਲ ਕਹਿ ਕੇ ਆਵਾਜ਼ ਬੰਦ ਹੋ ਗਈ। ਸਾਰੀ ਰਾਤ ਇਬਰਾਹਿਮ ਸੌਂ ਨਹੀਂ ਸਕਿਆ। ਅੰਦਰ ਨੂੰ ਗੱਲ ਵੱਜ ਗਈ ਵੀ ਇਹ ਮੈਨੂੰ ਕੌਣ ਕਹਿ ਗਿਆ, ਜੇ ਮਕਾਨ ਦੀ ਛੱਤ ਤੇ ਊਠ ਨਹੀਂ ਚੜ੍ਹਦੇ ਤੇ ਬੰਦਿਆ ਜਿਹੜੇ ਤੂੰ ਰਸਾਂ 'ਚ ਮਸਤ ਹੈ ਕਿ ਇਹਦੇ ਵਿੱਚੋਂ ਨਾਮ ਦਾ ਰਸ ਆਜੂ। ਸੱਚੀ ਗੱਲ ਏ, ਅੱਜ ਤੱਕ ਤਾਂ ਅਸੀਂ ਇਹ ਹੀ ਨਹੀਂ ਫੈਸਲਾ ਕਰ ਸਕੇ ਖਾਣਾ ਕੀ ਏ ਤੇ ਨਹੀਂ ਕੀ ਖਾਣਾ। ਜਿਹੜਾ ਭਾਈ ਸਾਹਿਬ ਕਥਾ ਕੀਰਤਨ ਕਰਨ, ਮੈਨੂੰ ਤਾਂ ਸੱਚੀ ਗੱਲ ਬਾਈ ਸਾਲ ਹੋ ਗਏ ਨੇ, ਵੀਹ ਬਾਈ ਸਾਲ ਬੋਲਦੇ ਆ, ਤੇ ਮੈਨੂੰ ਸਿੱਖਾਂ ਦੇ ਕੁਐਸਚਨ ਪਤਾ ਨੇ ਤਿੰਨ ਚਾਰ ਹੀ ਨੇ, ਉੱਥੇ ਹੀ ਖਲੋਤੇ ਨੇ। ਇਹਦੇ ਬਾਰੇ ਕੀ ਖਿਆਲ ਹੈ? ਤੇ ਮੈਂ ਹੁਣ ਖਿਆਲ ਦੇਣੀ ਬੰਦ ਕਰ ਦਿੱਤੇ, ਭਰਾਵਾ ਜੋ ਤੇਰਾ ਖਿਆਲ ਹੈ ਤੂੰ ਕਮਾ, ਸਭ ਨੂੰ ਤੂੰ ਪੁੱਛਣਾ, ਤੂੰ ਬਦਲਣਾ ਹੈ ਕੋਈ ਨਹੀਂ। ਜ਼ਿਆਦਾਤਰ ਗੱਲ ਅਸੀਂ ਇੰਟਰਵਿਊ ਲੈਂਦੇ। ਅੰਦਰ ਨੂੰ ਸੱਟ ਵੱਜ ਗਈ ਮਨਾ, ਵਾਕਈ ਰਸ। ਹੁਣ ਚਾਹੁੰਦੇ ਹਾਂ ਜੀਭ ਦਾ ਸਵਾਦ ਵੀ ਪੂਰਾ ਹੋਵੇ ਤੇ ਨਾਮ ਦਾ ਸਵਾਦ ਵੀ ਆਵੇ। ਗੁਰਮੁਖੋ ਨਹੀਂ, ਇੱਕ ਚੀਜ਼ ਛੱਡਣੀ ਪਏਗੀ। ਬਾਬਾ ਫਰੀਦ ਸਾਹਿਬ ਦੇ ਕੱਲ ਅਸੀਂ ਬਚਨ ਲਿਆ ਸੀ, ਬੋਲੇ ਸ਼ੇਖ ਫਰੀਦ ਪਿਆਰੇ ਅੱਲਾ ਲੱਗੇ। ਉਹਦੇ ਵਿੱਚ ਉਹਨੇ ਇੱਕ ਗੱਲ ਕੀ, ਆਜ ਮਿਲਾਵਾ ਸ਼ੇਖ ਫਰੀਦ, ਤੈਨੂੰ ਅੱਜ ਰੱਬ ਮਿਲ ਸਕਦਾ ਹੈ, ਪਰ ਇੱਕ ਕੰਮ ਤੂੰ ਕਰ, ਟਾਕਿਮ ਕੂੰਜੜੀਆਂ, ਕੂੰਜੜੀਆਂ ਦਾ ਅਰਥ ਕਰਾਂਗੇ ਇੰਦਰੀਆਂ ਰੂਪ ਕੂੰਜਾਂ। ਅੱਜ ਰੱਬ ਤੈਨੂੰ ਮਿਲ ਸਕਦਾ ਹੈ, ਆਪਣੀਆਂ ਇੰਦਰੀਆਂ ਤੇ ਕਾਬੂ ਪਾ। ਅਜੇ ਤੱਕ ਤਾਂ ਤੇਰੀਆਂ ਚਮਕਦੀਆਂ ਦੋ ਅੱਖਾਂ ਹੀ ਤੇਰੇ ਕਾਬੂ ਨਹੀਂ ਆਈਆਂ, ਤੇ ਮਨ ਕਦੋਂ ਕਾਬੂ ਆਵੇਗਾ? ਜ਼ਬਾਨ ਤੇਰੇ ਕਾਬੂ ਨਹੀਂ, ਕੰਨ ਤੇਰੇ ਕਾਬੂ ਨਹੀਂ, ਇਹਨਾਂ ਨੂੰ ਕਾਬੂ ਕਰ। ਮਨੋਂ ਮਚੰਦੜੀਆਂ ਜਿਨ੍ਹਾਂ ਨੇ ਤੇਰੇ ਅੰਦਰ ਅੱਗ ਮਚਾਈ ਪਈ। ਉਹਨੂੰ ਰਾਤ ਇਬਰਾਹਿਮ ਨੂੰ ਚੈਨ ਨਹੀਂ ਆਇਆ, ਸਾਰਾ ਦਿਨ ਉਹ ਬੇਚੈਨੀ ਚ ਰਿਹਾ। ਤੇ ਜਦੋਂ ਸ਼ਾਮ ਵੇਲੇ ਆਪਣੇ ਦਰਬਾਰ ਚੋਂ ਗਿਆ, ਦਿਨੇ ਨਹੀਂ ਗਿਆ, ਸ਼ਾਮ ਨੂੰ ਗਿਆ, ਤੇ ਮੰਤਰੀ ਸੰਤਰੀ ਆਏ, ਮਨ ਚ ਆਇਆ ਰਾਜਾ ਉਦਾਸ ਕੇ। ਇੰਨੀ ਦੇਰ ਨੂੰ ਸਾਦੇ ਜਿਹੇ ਕੱਪੜਿਆਂ ਵਾਲਾ ਇੱਕ ਦਰਵੇਸ਼ ਅੰਦਰ ਪ੍ਰਵੇਸ਼ ਕੀਤਾ। ਉਹ ਅੰਦਰ ਪਹੁੰਚ ਕੇ ਚਾਰ ਚੁਫੇਰੇ ਦੇਖਣ ਲੱਗ ਪਿਆ। ਰਾਜੇ ਦੇ ਕੋਲ ਜਾ ਪਹੁੰਚਿਆ, ਸੰਤਰੀ ਪਿੱਛੇ ਪਹੁੰਚੇ।
ਤੂੰ ਕੌਣ? ਉਹ ਚਾਰ ਚੁਫੇਰੇ ਦੇਖ ਕੇ ਕਹਿੰਦਾ, ਮੈਂ ਤਾਂ ਸਰਾਂ ਰਾਤ ਰਹਿਣ ਆਇਆ ਇੱਥੇ ਬਸਤੀ 'ਚ, ਬਸਤੀ ਜਿੱਥੇ ਲੋਕ ਵਸਦੇ ਨੇ, ਮੈਂ ਬਸਤੀ 'ਚ ਰਹਿਣ ਆਇਆ ਹਾਂ, ਪਰ ਇਹ ਤਾਂ ਸਰਾਂ ਨਿਕਲੀ, ਇਹ ਤਾਂ ਬਸਤੀ ਹੈ ਨਹੀਂ। ਗੱਲ ਧਿਆਨ ਨਾਲ ਸੁਣਿਓ, ਇਸ ਸਾਖੀ ਨੂੰ ਹੋਰ ਢੰਗ ਨਾਲ ਵੀ ਸੁਣਾਇਆ ਜਾਂਦਾ। ਕਹਿੰਦੇ ਮੈਂ ਬਸਤੀ ਵਿੱਚ ਰਹਿਣ ਆਇਆ, ਪਰ ਇਹ ਤਾਂ ਸਰਾਂ ਹੈ। ਰਾਜੇ ਨੇ ਅੱਗੋਂ ਕਿਹਾ, ਨਹੀਂ ਉਹ ਪੁਰਖਾ, ਮੈਂ ਰਾਤ ਦਾ ਬੇਚੈਨ ਆ, ਤੂੰ ਕੌਣ ਆ ਗਿਆ? ਇਹ ਬਸਤੀ ਹੈ, ਇਹ ਸਰਾਂ ਨਹੀਂ, ਇੱਥੇ ਮੇਰਾ ਪਰਿਵਾਰ ਵਸਦਾ ਹੈ। ਉਸ ਦਰਵੇਸ਼ ਨੇ ਕਿਹਾ, ਨਹੀਂ, ਮੇਰੀਆਂ ਅੱਖਾਂ ਨੂੰ ਭੁਲੇਖਾ ਨਹੀਂ ਪੈ ਸਕਦਾ, ਪਰ ਇਹ ਸਰਾਂ, ਇਹ ਬਸਤੀ ਨਹੀਂ। ਉਹ ਕਹਿੰਦਾ, ਤੂੰ ਕਿਵੇਂ ਕਹਿ ਰਿਹਾ ਹੈ? ਕਹਿਣ ਲੱਗਾ, ਅੱਜ ਤੋਂ ਮੈਂ ਕੁਝ ਸਾਲ ਪਹਿਲਾਂ ਆਇਆ ਸਾਂ, ਇੱਥੇ ਇੱਕ ਅਧਖੜ ਉਮਰ ਦਾ ਆਦਮੀ ਐਸੇ ਸਿੰਘਾਸਨ ਤੇ ਬੈਠਾ ਸੀ। ਇਬਰਾਹਿਮ ਕਹਿੰਦਾ, ਤੂੰ ਸੱਚ ਕਹਿ ਰਿਹਾ ਹੋ, ਮੇਰਾ ਬਾਪ ਸੀ। ਕਹਿੰਦਾ, ਉਸ ਤੋਂ ਮੈਂ ਤੀਹ ਸਾਲ ਪਹਿਲਾਂ ਵੀ ਆਇਆ ਸਾਂ, ਇੱਥੇ ਇੱਕ ਬਜ਼ੁਰਗ ਬੈਠਾ ਸੀ ਡੰਗੋਰੀ ਪਕੜ ਕੇ। ਇਬਰਾਹਿਮ ਕਹਿੰਦਾ, ਤੂੰ ਸੱਚ ਕਹਿ ਰਿਹਾ, ਉਹ ਮੇਰਾ ਪਿਤਾਮਾ, ਮੇਰਾ ਦਾਦਾ ਸੀ। ਫਕੀਰ ਨੇ ਕਿਹਾ, ਹੁਣ ਤੂੰ ਮੈਨੂੰ ਦੱਸ, ਇਹ ਬਸਤੀ ਹੈ ਕਿ ਸਰਾਂ? ਜੇ ਬਸਤੀ ਹੁੰਦੀ ਤੇ ਤੇਰਾ ਦਾਦਾ ਇੱਥੋਂ ਕਿਉਂ ਚਲਾ ਗਿਆ ਹੈ? ਬਸਤੀ ਦਾ ਅਰਥ ਜਿਹੜਾ ਇੱਕ ਵਾਰੀ ਵਸ ਗਿਆ। ਜੇ ਬਸਤੀ ਹੁੰਦੀ ਤੇ ਤੇਰਾ ਬਾਪ ਕਿਉਂ ਚਲਾ ਗਿਆ? ਮੈਂ ਤਾਂ ਸਰਾਂ ਕਿਹਾ, ਮੈਂ ਤਿੰਨ ਵਾਰੀ ਆਇਆ ਤੇ ਵੱਖ-ਵੱਖ ਤਿੰਨ ਚਿਹਰੇ ਨਜ਼ਰ ਆਏ ਨੇ, ਤੇ ਮੈਨੂੰ ਲੱਗਦਾ ਸ਼ਾਇਦ ਮੈਂ ਅਗਲੀ ਵਾਰ ਆਵਾਂ ਤੇ ਤੇਰਾ ਪੁੱਤ ਪੋਤਾ ਇੱਥੇ ਬੈਠਾ ਹੋਵੇ। ਭਲਿਆ, ਇਹ ਸਰਾਂ ਹੈ, ਇਹ ਬਸਤੀ ਨਹੀਂ। ਮੈਂ ਜਾ ਰਿਹਾ ਸਰਾਂ 'ਚ ਨਹੀਂ ਮੈਂ ਰਹਾਂਗਾ, ਮੈਂ ਬਸਤੀ ਨੂੰ ਪਿਆਰ ਕਰਨਾ। ਉਹਨੇ ਫਿਰ ਇਬਰਾਹਿਮ ਨੇ ਪੁੱਛਿਆ, ਫਕੀਰ ਤੂੰ ਹੈ ਕੌਣ? ਤੇਰੀ ਆਵਾਜ਼ ਰਾਤ ਵਾਲੀ ਆਵਾਜ਼ ਹੈ ਜਿਹਨੇ ਮੈਨੂੰ ਬੇਚੈਨ ਕੀਤਾ। ਉਹਨੇ ਖਵਾਜ਼ਾ ਖਿਜ਼ਰ ਸੀ, ਉਹਨੇ ਕਿਹਾ, ਦੇਖ ਇਬਰਾਹਿਮ, ਮੈਂ ਤੈਨੂੰ ਇੱਕ ਗੱਲ ਦੱਸਣੀ ਚਾਹਨਾ, ਜਿਹੜੇ ਕਬਰਾਂ ਵੀ ਚਲੇ ਗਏ, ਅਸਲੀ ਬਸਤੀ ਉਹ ਵੇ, ਬਾਕੀ ਸਾਰੀ ਤਾਂ ਉਜਾੜ ਹੈ। ਇਹਨੂੰ ਥੋੜਾ ਜਿਹਾ ਸਮਝੋ ਮੇਰੀ ਬੇਨਤੀ। ਅਸਲੀ ਬਸਤੀ ਉਹ ਵੇ ਜਿਹੜੇ ਇੱਕ ਵਾਰੀ ਵਸ ਗਏ, ਉਹ ਵਾਪਸ ਆਏ ਨਹੀਂ, ਉੱਥੇ ਹੀ ਰਹਿ ਗਏ। ਅਸੀਂ ਘਰ ਰੋਜ਼ ਬਦਲਨੇ ਆ। ਆ ਤੁਸੀਂ ਜਾਂਦੇ ਹੋ ਨੇੜੇ ਤੇ ਕਬਰਾਂ ਨੇ, ਜਿਹੜੇ ਕਬਰ ਵਿੱਚ ਇੱਕ ਵਾਰੀ ਸੌਂ ਗਏ ਉਹ ਤਾਂ ਕਬਰਾਂ ਬਦਲਦੀ ਕੋਈ ਨਹੀਂ ਪਈ। ਅਸੀਂ ਬਦਲ ਰਹੇ ਹਾਂ, ਉਹ ਨਹੀਂ ਬਦਲਦੇ। ਇੰਨੀ ਕੁ ਠੋਕਰ ਲੱਗੀ, ਸਾਰੀ ਜ਼ਿੰਦਗੀ ਪਲਟ ਗਈ। ਮੈਂ ਬੇਨਤੀ ਕਰ ਰਿਹਾ ਕਿ ਇਹ ਸ਼ਬਦ ਇਸ ਕਰਕੇ ਹੁੰਦੇ ਨੇ, ਕਿਤੇ ਇਨਸਾਨ ਦੇ ਅੰਦਰ ਨੂੰ ਠੋਕਰ ਲੱਗੇ ਤੇ ਇਹਦਾ ਜੀਵਨ ਪਲਟ ਜਾਏ।